ਪਿੱਛੇ ਕਰ ਲਾ ਮਾੜਾ।
ਗੁਰਲਾਲ ਜੀ, ਅੱਜ 11 ਮੈਂਬਰੀ ਕਮੇਟੀ ਚੁਣੀ ਗਈ ਹੈ ਆ ਟਰੈਕਟਰ ਮਾਮਲੇ ਨੂੰ ਲੈ ਕੇ, ਕੀ ਸਾਰੀ ਰੂਪਰੇਖਾ ਜੀ ਇਹਦੀ?
ਦੇਖੋ, ਅਸੀਂ ਅੱਜ ਜਿਹੜੀ ਸੰਘਰਸ਼ ਕਮੇਟੀ ਬਣਾਈ ਹੈ, ਉਹਦੇ ਵਿੱਚ ਸਰਦਾਰ ਜਸਪਾਲ ਸਿੰਘ ਸਰਪੰਚ ਕਰੀਰਵਾਲੀ, ਉਹ ਜਿਹੜੇ ਮੇਨ ਬਤੌਰ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ, ਜਿਨ੍ਹਾਂ ਦੇ ਵਿੱਚ ਨਾਲ BKU ਵਾਲੇ ਜਿਹੜੇ ਜਗਮੀਤ ਸਿੰਘ ਜੀ, ਤਰਸੇਮ ਸਿੰਘ ਜੀ, ਕਰੀਰ ਵਾਲੇ ਤੋਂ ਗੁਰਲਾਲ ਸਿੰਘ ਜੀ, ਗਮਦੂਰ ਸਿੰਘ ਜੀ ਖੋਸਾ BKU, Dilbag Singh ji United ਤੋਂ, ਚਰਨਜੀਤ ਸਿੰਘ ਜੀ ਯੂਨਾਈਟਿਡ ਤੋਂ, ਗੁਰਜੀਤ ਸਿੰਘ ਜੀ ਜਿੱਤ ਗਿੱਲ ਤੋਂ ਸਰਪੰਚ, ਲੋਕ ਸੰਘਰਸ਼ ਕਮੇਟੀ ਹੈਗੀ ਆ, ਚਮਕੌਰ ਸਿੰਘ ਜੀ ਰੂੜੀ ਕਪੂਰਾ ਤੋਂ, ਜਸਪ੍ਰੀਤ ਕੌਰ ਭੈਣ ਜੀ ਜਿਹੜੇ ਕਿ SC front Punjab ਦੇ ਪ੍ਰਧਾਨ ਨੇ, ਔਰ ਮੈਨੂੰ ਬਤੌਰ ਇਹਦੇ ਵਿੱਚ ਕਮੇਟੀ ਦੇ ਵਿੱਚ ਪਾਇਆ ਗਿਆ। ਅਸੀਂ ਅੱਜ ਜਿਹੜਾ ਇਸ ਕਮੇਟੀ ਵੱਲੋਂ ਇਹ ਬੇਨਤੀ ਕਰਨ ਜਾ ਰਹੇ ਹੈਗੇ ਆ ਪ੍ਰਸ਼ਾਸਨ ਨੂੰ ਕਿ ਜੇਕਰ ਉਹਨਾਂ ਨੇ ਤੁਰੰਤ ਟਰੈਕਟਰ ਨੂੰ ਜਿਹੜਾ ਹੈਗਾ ਆਪਦੀ ਗ੍ਰਿਫਤ ਦੇ ਵਿੱਚ ਨਾ ਲਿਆ ਜਾਂ ਇਹਨਾਂ ਦੋਸ਼ੀਆਂ ਨੂੰ ਨਾ ਫੜਿਆ, ਤਾਂ ਇਹ ਜਿਹੜੀ ਕਮੇਟੀ ਹੈ ਇਹ ਤਿੱਖਾ ਸੰਘਰਸ਼ ਜਿਹੜਾ ਹੈਗਾ ਵਿੱਢਣ ਨੂੰ ਮਜਬੂਰ ਹੋਊਗੀ। ਔਰ ਉਸ ਤਿੱਖੇ ਸੰਘਰਸ਼ ਦੇ ਵਿੱਚ ਜਿਹੜੇ ਲੋਕ ਇਹਨਾਂ ਨੂੰ ਪਨਾਹ ਦੇਣ ਵਾਲੇ ਆ, ਉਹਨਾਂ ਦੇ ਵਿਰੁੱਧ ਵੀ ਅਸੀਂ ਜਿਹੜੀ ਹੈਗੀ ਕਾਰਵਾਈ ਲਈ ਜਿਹੜਾ ਹੈਗਾ ਇਹ ਅਗਲੀ ਰੂਪਰੇਖਾ ਜਿਹੜੀ ਹੈਗੀ ਹੈ, ਉਹ ਤਿਆਰ ਕਰਾਂਗੇ। ਅਸੀਂ ਇੱਕ ਹਫ਼ਤੇ ਦਾ ਜਿਹੜਾ ਹੈਗਾ ਇਹ ਸੰਘਰਸ਼ ਵੱਲੋਂ, ਇਸ ਕਮੇਟੀ ਵੱਲੋਂ ਜਿਹੜਾ ਹੈਗਾ ਸਮਾਂ ਪ੍ਰਸ਼ਾਸਨ ਨੂੰ ਦਿੱਤਾ। ਜੇਕਰ ਰਹਿੰਦੇ ਸਮੇਂ ਦੇ ਦੌਰਾਨ ਜਿਹੜਾ ਹੈਗਾ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਇਹਨਾਂ ਦੇ ਵਿਰੁੱਧ ਕੋਈ ਐਕਸ਼ਨ ਨਾ ਲਿਆ, ਤਾਂ ਅਸੀਂ ਜਿਹੜਾ ਹੈਗਾ ਲੰਬੇ ਸੰਘਰਸ਼ ਦੀ ਜਿਹੜੀ ਹੈਗੀ ਰੂਪਰੇਖਾ ਤਿਆਰ ਕਰਾਂਗੇ।
ਠੀਕ ਹੈ ਸਰ, thank you.